ਮੰਮੀ, ਤੁਹਾਨੂੰ ਕਿੰਨੀ ਵਾਰ ਕਿਹਾ ਹੈ ਕਿ ਤੁਸੀਂ ਮਨਕੀਰਤ ਨੂੰ ਪੁੱਠੀਆਂ-ਸਿੱਧੀਆਂ ਗੱਲਾਂ ਨਾ ਸਿਖਾਇਆ ਕਰੋ, ਰਵਿੰਦਰ ਨੇ ਆਪਣੀ ਮਾਂ ਮੇਲੋ ਨੂੰ ਗੁੱਸੇ ਵਿੱਚ ਕਿਹਾ। ਪਰ ਪੁੱਤਰ, ਮੈਂ ਅਜਿਹਾ ਕੀ ਸਿਖਾ ਦਿੱਤਾ ਮਨਕੀਰਤ ਨੂੰ, ਜੋ ਤੁਸੀਂ ਮੈਨੂੰ ਇੰਨੇ ਗੁੱਸੇ ਹੋ ਰਹੇ ਹੋ? ਇੰਨੇ ਵਿੱਚ ਮੇਲੋ ਦੀ ਨੂੰਹ ਪੂਜਾ ਬਾਹਰ ਆਈ ਤੇ ਕਹਿਣ ਲੱਗੀ, ਮਾਂ ਜੀ, ਮਨਕੀਰਤ ਅੱਜ ਸਵੇਰ ਤੋਂ ਤੁਹਾਡੀ ਪੇਂਡੂ ਭਾਸ਼ਾ ਵਿੱਚ ਪਤਾ ਨਹੀਂ ਕੀ-ਕੀ ਬੋਲੀ ਜਾ ਰਿਹਾ ਹੈ। ਅਸੀਂ ਉਸ ਨੂੰ ਇੰਨੇ ਮਹਿੰਗੇ ਸਕੂਲ ਵਿੱਚ ਪੜ੍ਹਾ ਰਹੇ ਹਾਂ ਕਿ ਉਹ ਚੰਗੀ ਤਰ੍ਹਾਂ ਅੰਗਰੇਜ਼ੀ ਸਿੱਖ ਪਾਏ ਤੇ ਅੱਗੇ ਜਾ ਕੇ ਕਾਨਵੈਂਟ ਸਕੂਲ ਵਿੱਚ ਉਸ ਦਾ ਦਾਖ਼ਲਾ ਹੋ ਸਕੇ। ਪਰ ਤੁਸੀਂ ਹੋ ਕਿ ਸਾਡੀਆਂ ਸਾਰੀਆਂ ਕੋਸ਼ਿਸ਼ਾਂ ਦੇ ਉੱਪਰ ਪਾਣੀ ਫੇਰਨ ਲੱਗੇ ਹੋਏ ਹੋ। ਮੇਲੋ ਹੈਰਾਨੀ ਨਾਲ ਉਹਨਾਂ ਦੀ ਗੱਲ ਸੁਣ ਰਹੀ ਸੀ। ਇੰਨੇ ਵਿੱਚ ਮੇਲੋ ਦੀ ਨੂੰਹ ਆਪਣੇ ਘਰ ਵਾਲੇ ਰਵਿੰਦਰ ਨੂੰ ਕਹਿਣ ਲੱਗੀ, ਮੰਮੀ ਦੀ ਇਸ ਪੇਂਡੂ ਭਾਸ਼ਾ ਨੇ ਮਨਕੀਰਤ ਦਾ ਭਵਿੱਖ ਖ਼ਰਾਬ ਕਰ ਦੇਣਾ ਹੈ। ਤੁਹਾਨੂੰ ਪਤਾ ਹੈ ਕਿ ਆਪਾਂ ਆਪਣੀ ਮਨਕੀਰਤ ਵਾਸਤੇ ਕਿੰਨੀ ਮਿਹਨਤ ਕਰ ਰਹੇ ਹਾਂ। ਮੈਂ ਨਹੀਂ ਚਾਹੁੰਦੀ ਕਿ ਉਹ ਮੰਮੀ ਵਾਂਗ ਪੇਂਡੂ ਭਾਸ਼ਾ ਸਿੱਖੇ ਅਤੇ ਸਾਡਾ ਸਟੇਟਸ ਖ਼ਰਾਬ ਹੋਵੇ। ਮੰਮੀ ਨੂੰ ਕਹੋ ਕਿ ਉਹ ਆਪਣੀ ਬੇਟੀ ਤੋਂ ਦੂਰ ਰਹੇ। ਮੇਲੋ ਕਾਫ਼ੀ ਦੇਰ ਤੋਂ ਆਪਣੀ ਨੂੰਹ ਦੀਆਂ ਗੱਲਾਂ ਸੁਣ ਰਹੀ ਸੀ। ਪੂਜਾ ਜਿਹੜੀਆਂ ਗੱਲਾਂ ਕਰ ਰਹੀ ਸੀ, ਉਹ ਮੇਲੋ ਦਾ ਕਾਲਜਾ ਚੀਰ ਰਹੀਆਂ ਸਨ ਤੇ ਮੇਲੋ ਦਾ ਪੁੱਤਰ ਰਵਿੰਦਰ ਚੁੱਪਚਾਪ ਖੜ੍ਹਾ ਉਸ ਨੂੰ ਸੁਣੀ ਜਾ ਰਿਹਾ ਸੀ। ਉਸ ਨੇ ਇੱਕ ਵਾਰ ਵੀ ਆਪਣੀ ਪਤਨੀ ਨੂੰ ਨਾ ਟੋਕਿਆ ਕਿ ਉਹ ਉਸ ਦੀ ਮਾਂ ਨੂੰ ਕੀ ਕਹਿ ਰਹੀ ਹੈ। ਉਸ ਦਾ ਚੁੱਪ ਹੋਣਾ ਆਪਣੀ ਪਤਨੀ ਦੇ ਵਿਵਹਾਰ ਨੂੰ ਸਹਿਮਤੀ ਦੇ ਰਿਹਾ ਸੀ। ਸਾਲ ਪਹਿਲਾਂ ਹੀ ਮੇਲੋ ਦੇ ਪਤੀ ਦੀ ਮੌਤ ਹੋ ਗਈ ਸੀ। ਮੇਲੋ ਦੇ ਦੋ ਪੁੱਤਰ ਤੇ ਇੱਕ ਧੀ ਸੀ, ਜਿਹੜੇ ਵਿਆਹੇ ਹੋਏ ਸਨ। ਉਸ ਦੇ ਵੱਡੇ ਪੁੱਤਰ ਦੇ ਇੱਕ ਬੇਟੀ ਸੀ, ਜਿਸ ਦਾ ਨਾਮ ਮਨਕੀਰਤ ਸੀ। ਛੋਟੇ ਪੁੱਤਰ ਦਾ ਇੱਕ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ। ਮੇਲੋ ਨੂੰ ਪੁਰਾਣੇ ਲੋਕ ਗੀਤ ਚੰਗੇ ਲੱਗਦੇ ਸੀ, ਜਿਸ ਕਰਕੇ ਉਹ ਬੈਠੀ-ਬੈਠੀ ਗਾ ਲੈਂਦੀ ਸੀ। ਇੱਕ ਦਿਨ ਮਨਕੀਰਤ ਨੇ ਆਪਣੀ ਦਾਦੀ ਨੂੰ ਲੋਕ ਗੀਤ ਨਿੱਕੀ ਨਿੱਕੀ ਸੂਈ ਵਟਵਾਂ ਧਾਗਾ, ਬੈਠੀ ਹਾਰ ਪਰੋ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਬੀਬੀ ਤੂੰ ਕਿਉਂ ਰੋ ਰਹੀ ਆਂ? ਵੀਰ ਮੇਰੇ ਨੇ ਕਾਰਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਇਹ ਗੀਤ ਗਾਉਂਦੇ-ਗਾਉਂਦੇ ਉਸ ਦੀ ਪੋਤੀ ਨੇ ਉਸ ਨੂੰ ਸੁਣ ਲਿਆ ਅਤੇ ਉਹ ਸਾਰਾ ਦਿਨ ਇਸੇ ਗੀਤ ਦੀਆਂ ਪੰਕਤੀਆਂ ਨੂੰ ਗਾਉਂਦੀ ਰਹੀ। ਇੰਨੇ ਵਿੱਚ ਮਨਕੀਰਤ ਦੀ ਮਾਂ ਪੂਜਾ ਨੇ ਮਨਕੀਰਤ ਨੂੰ ਇਹ ਗੀਤ ਗਾਉਂਦੇ ਸੁਣ ਲਿਆ ਤੇ ਵੱਡਾ ਤਮਾਸ਼ਾ ਬਣਾ ਕੇ ਰੱਖ ਦਿੱਤਾ। ਅਸਲ ਵਿੱਚ ਇਹ ਮੁੱਦਾ ਤਾਂ ਇੱਕ ਬਹਾਨਾ ਸੀ, ਉਹ ਆਪਣੀ ਸੱਸ ਦੇ ਉੱਪਰ ਰੋਹਬ ਅਜ਼ਮਾ ਕੇ ਰੱਖਣਾ ਚਾਹੁੰਦੀ ਸੀ। ਪੂਜਾ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਸ ਦੀ ਸੱਸ ਬੜੀ ਸਿੱਧੀ-ਸਾਦੀ ਹੈ। ਇਸੇ ਕਰਕੇ ਉਹ ਆਪਣੀ ਸੱਸ ਮੇਲੋ ਨੂੰ ਦਬਾਉਣ ਵਾਸਤੇ ਕੋਈ ਨਾ ਕੋਈ ਬਹਾਨਾ ਬਣਾ ਕੇ ਘਰ ਦੇ ਵਿੱਚ ਕਲੇਸ਼ ਪਾਈ ਰੱਖਦੀ ਸੀ। ਰਵਿੰਦਰ ਨੂੰ ਹਮੇਸ਼ਾ ਆਪਣੀ ਪਤਨੀ ਪੂਜਾ ਦੀਆਂ ਗੱਲਾਂ ਹੀ ਸਹੀ ਲੱਗਦੀਆਂ ਸਨ। ਪੂਜਾ ਨੂੰ ਦੇਖ-ਦੇਖ ਕੇ ਹੁਣ ਮੇਲੋ ਦੀ ਛੋਟੀ ਨੂੰਹ ਵੀ ਆਪਣੀ ਸੱਸ ਦੀ ਬਿਲਕੁਲ ਇੱਜ਼ਤ ਨਹੀਂ ਕਰਦੀ ਸੀ। ਪਰ ਮੇਲੋ ਨੇ ਕਦੇ ਵੀ ਕੋਈ ਸ਼ਿਕਾਇਤ ਨਹੀਂ ਕੀਤੀ ਅਤੇ ਚੁੱਪ ਰਹਿਣਾ ਹੀ ਠੀਕ ਸਮਝਿਆ।
ਇਹ ਕੋਈ ਪਹਿਲੀ ਵਾਰ ਨਹੀਂ ਸੀ ਹੋਇਆ ਕਿ ਮੇਲੋ ਨੂੰ ਘੱਟ ਪੜ੍ਹੀ-ਲਿਖੀ ਹੋਣ ਕਰਕੇ ਗੱਲਾਂ ਸੁਣਨੀਆਂ ਪਈਆਂ ਹੋਣ, ਕਿਉਂਕਿ ਛੋਟੇ ਹੁੰਦਿਆਂ ਕਦੇ ਸਕੂਲ ਤਾਂ ਗਈ ਨਹੀਂ। ਪਿੰਡ ਵਿੱਚ ਰਹਿਣ ਕਰਕੇ ਉਸ ਦੀ ਬੋਲੀ ਦੇ ਵਿੱਚ ਪੇਂਡੂ ਸ਼ਬਦਾਂ ਦਾ ਜ਼ਿਆਦਾ ਪ੍ਰਭਾਵ ਸੀ। ਵਿਆਹ ਤੋਂ ਬਾਅਦ ਮੇਲੋ ਨੂੰ ਆਪਣੀਆਂ ਨਣਦਾਂ ਤੋਂ ਘੱਟ ਪੜ੍ਹੀ-ਲਿਖੀ ਹੋਣ ਦੇ ਤਾਅਨੇ-ਮਿਹਣੇ ਸੁਣਨੇ ਪੈਂਦੇ ਸਨ। ਇੰਨੇ ਸਾਲ ਗੱਲਾਂ ਸੁਣਦੇ-ਸੁਣਦੇ ਮੇਲੋ ਦਾ ਆਤਮ-ਵਿਸ਼ਵਾਸ ਵੀ ਬਹੁਤ ਘਟ ਗਿਆ ਸੀ। ਮੇਲੋ ਨੂੰ ਹੁਣ ਕਿਸੇ ਓਪਰੇ ਬੰਦੇ ਨਾਲ ਗੱਲ ਕਰਦੇ ਵੀ ਡਰ ਲੱਗਦਾ ਸੀ। ਉਸ ਨੂੰ ਇੰਜ ਲੱਗਦਾ ਸੀ ਕਿ ਉਹ ਬਿਲਕੁਲ ਘੱਟ ਪੜ੍ਹੀ-ਲਿਖੀ ਹੈ ਅਤੇ ਉਸ ਨੂੰ ਗੱਲ ਕਰਨ ਦਾ ਕੋਈ ਵੀ ਸਲੀਕਾ ਨਹੀਂ ਆਉਂਦਾ। ਇਸ ਲਈ ਉਹ ਕਿਸੇ ਨਾਲ ਜ਼ਿਆਦਾ ਬੋਲਣਾ ਪਸੰਦ ਨਹੀਂ ਕਰਦੀ ਸੀ। ਮੇਲੋ ਦਾ ਪਿਛੋਕੜ ਇੱਕ ਪਿੰਡ ਦਾ ਸੀ, ਜਿਸ ਦੇ ਜਨਮ ਦੇ ਨਾਲ ਹੀ ਮੇਲੋ ਦੀ ਦਾਦੀ ਫੁੱਟ-ਫੁੱਟ ਕੇ ਰੋਈ ਸੀ ਕਿ ਮੇਲੋ ਤੋਂ ਪਹਿਲਾਂ ਉਸ ਦੀਆਂ ਤਿੰਨ ਵੱਡੀਆਂ ਭੈਣਾਂ ਹੋਰ ਸਨ। ਮੇਲੋ ਚੌਥੀ ਕੁੜੀ ਪੈਦਾ ਹੋਈ ਸੀ। ਘਰ ਦੇ ਵਿੱਚ ਮੇਲੋ ਦੀ ਦਾਦੀ ਦੀ ਹੀ ਚੱਲਦੀ ਸੀ। ਉਸ ਦੇ ਪਿਤਾ ਜੀ ਆਪਣੀ ਮਾਂ ਦੀ ਹਰ ਗੱਲ ਮੰਨਦੇ ਸਨ। ਮੇਲੋ ਦੀ ਮਾਂ ਦਾ ਜੀਵਨ ਵੀ ਉਸ ਦੀ ਦਾਦੀ ਦੇ ਇਸ਼ਾਰਿਆਂ 'ਤੇ ਹੀ ਚੱਲਦਾ ਸੀ। ਮੇਲੋ ਦੇ ਮਾਂ-ਪਿਓ ਨੂੰ ਉਹੀ ਕਰਨਾ ਪੈਂਦਾ ਸੀ ਜੋ ਉਸ ਦੀ ਦਾਦੀ ਕਹਿੰਦੀ ਹੁੰਦੀ ਸੀ। ਇਸ ਲਈ ਚਾਰਾਂ ਭੈਣਾਂ ਦਾ ਜੀਵਨ ਵੀ ਜਿਸ ਤਰ੍ਹਾਂ ਦਾਦੀ ਕਹਿੰਦੀ ਸੀ, ਉਸੇ ਤਰ੍ਹਾਂ ਹੀ ਚੱਲਦਾ ਸੀ। ਮੇਲੋ ਵੀ ਚਾਹੁੰਦੀ ਸੀ ਕਿ ਉਹ ਸਕੂਲ ਜਾਵੇ ਅਤੇ ਪੜ੍ਹੇ-ਲਿਖੇ। ਮੇਲੋ ਦੀ ਦਾਦੀ ਨਹੀਂ ਚਾਹੁੰਦੀ ਸੀ ਕਿ ਕੁੜੀਆਂ ਨੂੰ ਪੜ੍ਹਾਈ ਕਰਾਈ ਜਾਵੇ। ਉਹ ਕਹਿੰਦੀ ਸੀ ਕਿ ਕੁੜੀਆਂ ਨੂੰ ਘਰ ਦਾ ਕੰਮ-ਕਾਜ ਸਿਖਾਓ ਅਤੇ ਸਹੁਰੇ ਤੋਰੋ। ਮੇਲੋ ਨੇ ਕਿਹਾ, "ਪਿਤਾ ਜੀ, ਮੈਂ ਪੜ੍ਹਨਾ ਚਾਹੁੰਦੀ ਹਾਂ ਤੇ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਬਣਨਾ ਚਾਹੁੰਦੀ ਹਾਂ।" ਉਸੇ ਵਕਤ ਉਸ ਦੀ ਦਾਦੀ ਬੋਲੀ, "ਅਜੇ ਤਾਂ ਪੜ੍ਹੀ-ਲਿਖੀ ਨਹੀਂ ਤੇ ਤਾਂ ਵੀ ਤੇਰੀ ਜ਼ਬਾਨ ਕੈਂਚੀ ਵਾਂਗੂ ਚੱਲਦੀ ਹੈ। ਜੇ ਤੂੰ ਥੋੜ੍ਹਾ ਪੜ੍ਹ-ਲਿਖ ਗਈ ਤਾਂ ਤੂੰ ਤਾਂ ਸਾਨੂੰ ਕਿਤੇ ਵੀ ਟਿਕਣ ਨਹੀਂ ਦੇਵੇਂਗੀ। ਘਰ ਵਿੱਚ ਬੈਠ ਕੇ ਸਿਲਾਈ-ਕਢਾਈ ਸਿੱਖ ਤੇ ਸਹੁਰੇ ਘਰ ਜਾਣ ਦੀ ਤਿਆਰੀ ਕਰ।" ਮੇਲੋ ਦੇ ਲੱਖ ਕਹਿਣ 'ਤੇ ਵੀ ਉਸ ਦੇ ਪਿਤਾ ਨੇ ਉਹੀ ਕੀਤਾ ਜੋ ਉਸ ਦੀ ਦਾਦੀ ਚਾਹੁੰਦੀ ਸੀ। ਉਸ ਨੇ ਮੇਲੋ ਨੂੰ ਸਕੂਲ ਨਾ ਜਾਣ ਦਿੱਤਾ। ਮੇਲੋ ਦੀਆਂ ਸਾਰੀਆਂ ਇੱਛਾਵਾਂ ਅੰਦਰ ਹੀ ਦੱਬ ਕੇ ਰਹਿ ਗਈਆਂ। ਫਿਰ ਵੀ ਮੇਲੋ ਆਪਣੇ ਗੁਆਂਢੀਆਂ ਦੇ ਘਰ ਜਾਂਦੀ। ਉਹਨਾਂ ਦੀ ਗੁਆਂਢਣ ਤਾਈ ਇੱਕ ਸਕੂਲ ਦੇ ਵਿੱਚ ਅਧਿਆਪਕ ਲੱਗੀ ਸੀ। ਮੇਲੋ ਉਸ ਦੇ ਕੋਲ ਥੋੜ੍ਹੀ ਬਹੁਤੀ ਪੜ੍ਹਾਈ ਸਿੱਖਣ ਚਲੀ ਜਾਂਦੀ ਅਤੇ ਉਸ ਨੇ ਚੰਗੀ ਤਰ੍ਹਾਂ punjabi ਪੜ੍ਹਨੀ ਤੇ ਲਿਖਣੀ ਸਿੱਖ ਲਈ ਸੀ। 18 ਸਾਲ ਦੀ ਉਮਰ ਵਿੱਚ ਹੀ ਮੇਲੋ ਦਾ ਵਿਆਹ ਕਰ ਦਿੱਤਾ। ਮੇਲੋ ਲਈ ਰਿਸ਼ਤਾ ਚੰਗਾ ਆਇਆ ਤੇ ਉਹ ਸ਼ਹਿਰ ਵਿੱਚ ਵਿਆਹੀ ਗਈ। ਸਹੁਰੇ ਘਰ ਵਿੱਚ ਉਸ ਦੀ ਸੱਸ ਤੇ ਨਨਾਣਾਂ ਅਤੇ ਉਸ ਦਾ ਪਤੀ ਪੜ੍ਹੇ-ਲਿਖੇ ਸਨ। ਸ਼ੁਰੂ-ਸ਼ੁਰੂ ਵਿੱਚ ਤਾਂ ਮੇਲੋ ਆਪਣੇ ਸਹੁਰੇ ਪਰਿਵਾਰ ਵਿੱਚ ਝਿਜਕਦੀ ਹੀ ਰਹੀ, ਪਰ ਜਦੋਂ ਉਸ ਦੀਆਂ ਨਨਾਣਾਂ ਉਸ ਨੂੰ ਤਾਅਨੇ-ਮਿਹਣੇ ਦਿੰਦੀਆਂ ਕਿ ਉਹ ਘੱਟ ਪੜ੍ਹੀ-ਲਿਖੀ ਹੈ।
ਤਾਂ ਉਸ ਨੇ ਆਪਣੇ ਪਤੀ ਕੋਲ ਅੱਗੇ ਪੜ੍ਹਨ ਦੀ ਇੱਛਾ ਜ਼ਾਹਿਰ ਕੀਤੀ ਤੇ ਉਸ ਦੇ ਪਤੀ ਨੇ ਉਸ ਨੂੰ ਦਸਵੀਂ ਦੇ ਪੇਪਰ ਦਵਾ ਦਿੱਤੇ ਤੇ ਉਸ ਨੇ ਚੰਗੇ ਨੰਬਰਾਂ ਵਿੱਚ ਦਸਵੀਂ ਪਾਸ ਕਰ ਲਈ। ਜਦੋਂ ਅੱਗੇ ਪੜ੍ਹਨ ਦੀ ਗੱਲ ਚੱਲੀ ਤਾਂ ਮੇਲੋ ਨੂੰ ਪਤਾ ਲੱਗਿਆ ਕਿ ਉਹ ਮਾਂ ਬਣਨ ਵਾਲੀ ਹੈ ਅਤੇ ਸੱਸ ਨੇ ਅੱਗੇ ਪੜ੍ਹਨ ਤੋਂ ਰੋਕ ਦਿੱਤਾ ਅਤੇ ਕਿਹਾ, ਆਪਣਾ ਘਰ-ਬਾਰ ਸੰਭਾਲੋ, ਪੜ੍ਹਨ ਲਿਖਣ ਦਾ ਟਾਈਮ ਹੁਣ ਗਿਆ। ਜਲਦੀ ਹੀ ਮੇਲੋ ਦੇ ਘਰ ਉਸਦੇ ਵੱਡੇ ਪੁੱਤਰ ਰਵਿੰਦਰ ਨੇ ਜਨਮ ਲਿਆ। ਰਵਿੰਦਰ ਨੂੰ ਪਾਲਦੇ-ਪੋਸਦੇ 2 ਸਾਲ ਬਾਅਦ ਉਸਦੇ ਛੋਟੇ ਪੁੱਤਰ ਨੇ ਜਨਮ ਲਿਆ। ਮੇਲੋ ਨੇ ਫਿਰ ਆਪਣੀ ਪੜ੍ਹਨ ਦੀ ਜਿੱਦ ਕੀਤੀ, ਪਰ ਉਸਦੇ ਪਤੀ ਨੇ ਬੜੇ ਪਿਆਰ ਨਾਲ ਸਮਝਾਇਆ ਕਿ ਜਦੋਂ ਬੱਚੇ ਵੱਡੇ ਹੋ ਜਾਣ ਤਾਂ ਤੇਰੇ ਕੋਲ ਟਾਈਮ ਹੀ ਟਾਈਮ ਹੋਵੇਗਾ, ਤੂੰ ਆਪਣਾ ਇਹ ਸੁਪਨਾ ਉਦੋਂ ਪੂਰਾ ਕਰ ਲਵੀਂ। ਮੇਲੋ ਨੇ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਈਆਂ। ਹੌਲੀ-ਹੌਲੀ ਮੇਲੋ ਆਪਣੇ ਸੁਪਨਿਆਂ ਨੂੰ ਭੁੱਲਣ ਲੱਗੀ ਤੇ ਉਹ ਆਪਣੇ ਬੱਚਿਆਂ ਵਿੱਚ ਆਪਣੇ ਸੁਪਨੇ ਵੇਖਣ ਲੱਗੀ। ਉਸ ਨੇ ਆਪਣੇ ਪੁੱਤਰ ਦੀ ਚੰਗੀ ਪਰਵਰਿਸ਼ ਕੀਤੀ, ਉਸ ਨੂੰ ਸਕੂਲ ਲਈ ਤਿਆਰ ਕਰਦੀ, ਉਹਨਾਂ ਦਾ ਖਾਣਾ ਤਿਆਰ ਕਰਦੀ ਅਤੇ ਉਹਨਾਂ ਨੂੰ ਸਕੂਲ ਭੇਜ ਕੇ ਬਾਕੀ ਘਰ ਦੇ ਸਾਰੇ ਕੰਮ ਚਾਈਂ-ਚਾਈਂ ਕਰਦੀ। ਉਸ ਨੂੰ ਲੱਗਦਾ ਸੀ ਕਿ ਉਹ ਖੁਦ ਤਾਂ ਘੱਟ ਪੜ੍ਹੀ ਲਿਖੀ ਹੈ, ਹੁਣ ਆਪਣੇ ਬੱਚਿਆਂ ਨੂੰ ਪੂਰਾ ਪੜ੍ਹਾ ਲਿਖਾ ਕੇ ਆਪਣੇ ਸਾਰੇ ਸੁਪਨੇ ਬੱਚਿਆਂ ਰਾਹੀਂ ਪੂਰੇ ਕਰੇਗੀ। ਪਰ ਅੱਜ ਜਦੋਂ ਉਸ ਨੇ ਆਪਣੇ ਵੱਡੇ ਨੂੰਹ ਪੁੱਤ ਦੇ ਮੂੰਹੋਂ ਇਹ ਗੱਲਾਂ ਸੁਣੀਆਂ ਤਾਂ ਉਸ ਦਾ ਦਿਲ ਟੁੱਟ ਗਿਆ। ਉਹ ਆਪਣੇ ਮਰ ਚੁੱਕੇ ਪਤੀ ਨੂੰ ਯਾਦ ਕਰਦੀ ਹੋਈ ਕਹਿਣ ਲੱਗੀ ਕਿ ਤੂੰ ਮੈਨੂੰ ਕਹਿੰਦਾ ਸੀ ਕਿ ਜਦੋਂ ਬੱਚੇ ਵੱਡੇ ਹੋ ਗਏ ਉਦੋਂ ਤੇਰੇ ਕੋਲ ਸਮਾਂ ਹੀ ਸਮਾਂ ਹੋਵੇਗਾ ਆਪਣੇ ਸੁਪਨੇ ਪੂਰੇ ਕਰਨ ਦਾ, ਪਰ ਮੈਂ ਆਪਣੇ ਸੁਪਨੇ ਆਪਣੇ ਬੱਚਿਆਂ ਵਿੱਚ ਵੇਖ ਕੇ ਅੱਧੇ ਤਾਂ ਪੂਰੇ ਕਰ ਲਏ। ਜੇ ਹੁਣ ਤੂੰ ਮੇਰੇ ਨਾਲ ਹੁੰਦਾ ਤਾਂ ਮੈਂ ਆਪਣਾ ਰਹਿੰਦਾ ਸੁਪਨਾ ਵੀ ਪੂਰਾ ਕਰ ਲੈਂਦੀ। ਕਿਉਂਕਿ ਬੱਚੇ ਜਦੋਂ ਵੱਡੇ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਮਾਤਾ-ਪਿਤਾ ਦੀ ਲੋੜ ਨਹੀਂ ਰਹਿੰਦੀ ਅਤੇ ਉਹਨਾਂ ਨੂੰ ਮਾਤਾ-ਪਿਤਾ ਦੀ ਹਰ ਗੱਲ ਉਲਟੀ ਲੱਗਦੀ ਹੈ। ਦੁਖੀ ਮਨ ਨਾਲ ਉਹ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਸ਼ਾਮ ਨੂੰ ਜਦੋਂ ਉਹ ਬਾਜ਼ਾਰ ਵਿੱਚੋਂ ਸਬਜ਼ੀ ਲੈਣ ਗਈ ਤਾਂ ਉਸ ਨੂੰ ਆਪਣੀ ਇੱਕ ਸਹੇਲੀ ਦਿਖੀ। ਉਸ ਨੇ ਆਪਣੀ ਸਹੇਲੀ ਨੂੰ ਆਵਾਜ਼ ਮਾਰੀ, "ਸਿਮਰ, ਤੂੰ?" ਸਿਮਰ ਨੇ ਮੇਲੋ ਨੂੰ ਵੇਖਦਿਆਂ ਉਹ ਹੈਰਾਨ ਰਹਿ ਗਈ। ਉਹ ਬੋਲੀ, "ਮੇਲੋ, ਤੁਸੀਂ ਇੱਥੇ?" ਮੇਲੋ ਕਹਿਣ ਲੱਗੀ, "ਹਾਂ, ਮੈਂ ਇਸੇ ਸ਼ਹਿਰ ਵਿੱਚ ਰਹਿੰਦੀ ਹਾਂ, ਤੂੰ ਇੱਥੇ ਕਿਵੇਂ? ਇੰਨੇ ਸਾਲਾਂ ਬਾਅਦ ਮਿਲੀ ਏਂ। ਤੂੰ ਵੀ ਇਸ ਸ਼ਹਿਰ ਵਿੱਚ ਰਹਿੰਦੀ ਏਂ?" ਸਿਮਰ ਬੋਲੀ, "ਨਹੀਂ ਮੇਲੋ, ਮੇਰੀ ਹੁਣੇ-ਹੁਣੇ ਬਦਲੀ ਇੱਥੇ ਕਾਲਜ ਵਿੱਚ ਹੋਈ ਹੈ ਤੇ ਮੇਰੇ ਪਤੀ ਨੇ ਵੀ ਇੱਥੇ ਹੀ ਬਦਲੀ ਕਰਵਾ ਲਈ ਹੈ। ਅਸੀਂ 2 ਕੁ ਮਹੀਨੇ ਪਹਿਲਾਂ ਹੀ ਇੱਥੇ ਸ਼ਿਫਟ ਹੋਏ ਹਾਂ।" ਬਚਪਨ ਦੀਆਂ ਸਹੇਲੀਆਂ ਇੱਕ ਦੂਜੇ ਨੂੰ ਇੰਨੇ ਸਾਲਾਂ ਬਾਅਦ ਮਿਲੀਆਂ ਤਾਂ ਇੱਕ ਦੂਜੀ ਨਾਲ ਬਹੁਤ ਦੁੱਖ-ਸੁੱਖ ਸਾਂਝੇ ਕੀਤੇ। ਮੇਲੋ ਨੇ ਸਿਮਰ ਤੋਂ ਉਸਦੇ ਘਰ ਦਾ ਪਤਾ ਪੁੱਛਿਆ ਤਾਂ ਉਸ ਨੂੰ ਪਤਾ ਲੱਗਿਆ ਕਿ ਸਿਮਰ ਉਸਦੀ ਪਿਛਲੀ ਗਲੀ ਵਿੱਚ ਹੀ ਰਹਿੰਦੀ ਹੈ। ਉਸ ਨੇ ਮੇਲੋ ਨੂੰ ਦੱਸਿਆ ਕਿ ਉਹ ਤੇ ਉਸ ਦੇ ਪਤੀ ਦੋਨੋਂ ਨੌਕਰੀ ਕਰਦੇ ਹਨ ਤੇ ਉਹਨਾਂ ਦੇ ਬੱਚੇ ਵੀ ਪੜ੍ਹ ਲਿਖ ਕੇ ਚੰਗੀਆਂ ਪੋਸਟਾਂ 'ਤੇ ਤੈਨਾਤ ਹਨ। ਇਸੇ ਲਈ ਉਹ ਦੋਨੋਂ ਪਤੀ-ਪਤਨੀ ਇੱਕ ਸ਼ਹਿਰ ਵਿੱਚ ਨੌਕਰੀ ਕਰਦੇ ਹਨ ਤੇ ਅਸੀਂ ਦੋਵੇਂ ਹੀ ਇੱਥੇ ਰਹਿੰਦੇ ਹਾਂ। ਸਿਮਰ ਦੀਆਂ ਗੱਲਾਂ ਸੁਣਨ ਤੋਂ ਬਾਅਦ ਮੇਲੋ ਨੇ ਦੱਸਿਆ ਕਿ ਉਸ ਦੇ ਪਤੀ ਦੀ ਸਾਲ ਕੁ ਪਹਿਲਾਂ ਮੌਤ ਹੋ ਚੁੱਕੀ ਹੈ ਅਤੇ ਉਸ ਦੇ ਦੋਨੋਂ ਬੱਚੇ, ਮੁੰਡੇ ਅਤੇ ਇੱਕ ਕੁੜੀ, ਉਸ ਨੇ ਵਿਆਹ ਦਿੱਤੇ ਹਨ ਅਤੇ ਉਹ ਵੀ ਆਪੋ-ਆਪਣੀ ਜ਼ਿੰਦਗੀ ਵਿੱਚ ਸੈੱਟ ਹਨ। ਨਾਲ ਹੀ ਮੇਲੋ ਨੇ ਸਿਮਰ ਨੂੰ ਆਪਣੇ ਅਧੂਰੇ ਸੁਪਨੇ ਬਾਰੇ ਦੱਸਿਆ ਤੇ ਉਸ ਨੇ ਕਿਹਾ ਕਿ ਅੱਜ ਤਾਂ ਇੰਨਾ ਸਮਾਂ ਨਹੀਂ ਹੈ, ਮੈਂ ਛੁੱਟੀ ਵਾਲੇ ਦਿਨ ਤੇਰੇ ਘਰ ਆਵਾਂਗੀ ਤੇ ਮੈਂ ਹੁਣ ਚਾਹੁੰਦੀ ਹਾਂ ਕਿ ਤੂੰ ਮੇਰਾ ਸੁਪਨਾ ਪੂਰਾ ਕਰਨ 'ਚ ਮੇਰੀ ਮਦਦ ਕਰੇਂ। ਉਸ ਦੀਆਂ ਗੱਲਾਂ ਸੁਣ ਕੇ ਸਿਮਰ ਹੈਰਾਨ ਰਹਿ ਗਈ। ਉਹ ਉਸ ਨੂੰ ਕਹਿਣ ਲੱਗੀ ਕਿ ਜਿਵੇਂ ਤੂੰ ਬਚਪਨ 'ਚ ਸੁਪਨੇ ਪਾਲੇ ਸੀ, ਹੁਣ ਵੀ ਹਜੇ ਦਿਲ ਵਿੱਚ ਹੀ ਲਈ ਫਿਰਦੀ ਐਂ। ਮੇਲੋ ਨੇ ਕਿਹਾ ਕਿ ਤੈਨੂੰ ਤਾਂ ਪਤਾ ਹੀ ਹੈ, ਮੇਰੀ ਦਾਦੀ ਦੇ ਸੁਭਾਅ ਕਰਕੇ ਮੇਰੇ ਤੋਂ ਪੜ੍ਹਿਆ ਨਹੀਂ ਗਿਆ, ਪਰ ਵਿਆਹ ਤੋਂ ਬਾਅਦ ਮੈਂ 10ਵੀਂ ਕਰ ਲਈ ਸੀ। ਪਰ ਫਿਰ ਘਰ ਦੀਆਂ ਜ਼ਿੰਮੇਵਾਰੀਆਂ ਨੇ ਮੈਨੂੰ ਉਸ ਤੋਂ ਬਾਅਦ ਪੜ੍ਹਨ ਦਾ ਮੌਕਾ ਨਹੀਂ ਦਿੱਤਾ। ਸਿਮਰ ਨੇ ਕਿਹਾ ਕਿ ਕੋਈ ਗੱਲ ਨਹੀਂ, ਤੇਰਾ ਇਹ ਸੁਪਨਾ ਜ਼ਰੂਰ ਪੂਰਾ ਹੋਵੇਗਾ। ਤੂੰ ਮੇਰੇ ਕਾਲਜ ਦੇ ਵਿੱਚ ਦਾਖਲਾ ਲੈ ਲਵੀਂ ਅਤੇ ਜਦੋਂ ਵੀ ਤੇਰੇ ਕੋਲ ਸਮਾਂ ਹੋਵੇਗਾ ਲੈ ਤੂੰ ਬਸ ਆਪਣਾ ਪੜ੍ਹਨਾ ਜਾਰੀ ਰੱਖੀਂ। ਮੈਂ ਤੇਰੀ ਹਰ ਸੰਭਵ ਮਦਦ ਕਰੂੰਗੀ, ਕਿਉਂਕਿ ਜੇ ਦਿਲ ਵਿੱਚ ਸੁਪਨਾ ਪੂਰਾ ਕਰਨ ਦੀ ਲਾਲਸਾ ਹੋਵੇ ਤਾਂ ਸਾਨੂੰ ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕਦਾ। ਇੰਨੀਆਂ ਗੱਲਾਂ ਕਰਦੀਆਂ ਹੋਈਆਂ ਦੋਨੋਂ ਸਹੇਲੀਆਂ ਆਪਣੇ-ਆਪਣੇ ਘਰ ਚਲੀਆਂ ਗਈਆਂ। ਅਗਲੇ ਦਿਨ ਹੀ ਮੇਲੋ ਸਿਮਰ ਦੇ ਘਰ ਗਈ ਅਤੇ ਉਸ ਨੇ ਸਿਮਰ ਨੂੰ ਦੱਸਿਆ ਕਿ ਹੁਣ ਉਸ ਦੀਆਂ ਨੂੰਹਾਂ ਅਤੇ ਪੁੱਤਰ ਨੌਕਰੀ ਕਰਦੇ ਹਨ ਤੇ ਉਹ ਘਰ ਦਾ ਕੰਮ ਕਰਦੀ ਹੈ। ਸਿਮਰ ਨੇ ਉਸ ਨੂੰ ਕਿਹਾ ਕਿ ਜਦੋਂ ਤੇਰੇ ਵਿੱਚ ਪੜ੍ਹਨ ਦੀ ਇੰਨੀ ਚਾਹਤ ਸੀ ਤਾਂ ਤੂੰ ਆਪਣੇ ਪੁੱਤਰ ਦੇ ਵਿਆਹਾਂ ਤੋਂ ਬਾਅਦ ਆਪਣਾ ਸੁਪਨਾ ਪੂਰਾ ਕਰ ਸਕਦੀ ਸੀ। ਫਿਰ ਉਸਨੇ ਦੱਸਿਆ ਕਿ ਉਸ ਦੇ ਪਤੀ ਬਿਮਾਰ ਸਨ ਅਤੇ ਉਹ ਉਸ ਦਾ ਸਮਾਂ ਉਹਨਾਂ ਨੂੰ ਸੰਭਾਲਣ ਵਿੱਚ ਲੱਗ ਜਾਂਦਾ ਸੀ। ਬਾਕੀ ਮੇਰੇ ਪੁੱਤ ਨੂੰਹ ਮੇਰੇ 'ਤੇ ਹੱਸਦੇ ਹਨ ਕਿ ਹੁਣ ਤੇਰੀ ਪੜ੍ਹਨ ਦੀ ਕੋਈ ਉਮਰ ਹੈ। ਇਸ ਲਈ ਮੇਰਾ ਪੜ੍ਹਨ ਦਾ ਸੁਪਨਾ ਸੁਪਨਾ ਹੀ ਬਣ ਕੇ ਰਹਿ ਗਿਆ। ਹੁਣ ਤਾਂ ਮੈਂ ਆਪਣੇ ਪੁੱਤਰ ਤੇ ਨੂੰਹਾਂ ਦੇ ਹੱਥਾਂ ਵੱਲ ਝਾਕਦੀ ਹਾਂ। ਮੈਂ ਉਹਨਾਂ ਦਾ ਸਾਰਾ ਕੰਮ ਵੀ ਕਰਦੀ ਹਾਂ, ਪਰ ਫਿਰ ਵੀ ਮੈਨੂੰ ਸੌ ਕੁਝ ਸੁਣਨਾ ਪੈਂਦਾ ਹੈ। ਸਿਮਰ ਨੇ ਕਿਹਾ ਕਿ ਤੂੰ ਫਿਕਰ ਨਾ ਕਰ, ਹੁਣ ਤੂੰ ਆਪਣਾ ਸੁਪਨਾ ਪੂਰਾ ਕਰ ਅਤੇ ਆਤਮ ਨਿਰਭਰ ਬਣ। ਪੜ੍ਹਾਈ ਦੀ ਕੋਈ ਉਮਰ ਨਹੀਂ ਹੁੰਦੀ, ਜੇ ਸਾਡੇ ਦਿਲ ਵਿੱਚ ਚਾਹਤ ਹੋਵੇ ਤਾਂ ਅਸੀਂ ਕਦੋਂ ਵੀ ਪੜ੍ਹ ਸਕਦੇ ਹਾਂ। ਮੇਲੋ ਸਿਮਰ ਨੂੰ ਕਹਿਣ ਲੱਗੀ ਕਿ ਮੇਰੀ ਤਾਂ ਹੁਣ ਪੜ੍ਹਨ ਦੀ ਉਮਰ ਵੀ ਨਿਕਲ ਗਈ ਹੈ। ਜੇ ਮੈਂ ਹੁਣ ਪੜ੍ਹਾਈ ਦੀ ਗੱਲ ਕਰਾਂਗੀ ਤਾਂ ਸਭ ਤੋਂ ਪਹਿਲਾਂ ਤਾਂ ਮੇਰੇ ਘਰ ਦੇ ਮੈਂਬਰ ਹੀ ਮੇਰੇ 'ਤੇ ਸਵਾਲ ਚੁੱਕਣਗੇ ਤੇ ਦੂਸਰੀ ਗੱਲ, ਸਾਡਾ ਇਹ ਸਮਾਜ ਮੈਨੂੰ ਟਿੱਚਰਾਂ ਕਰੇਗਾ। ਤਾਂ ਸਿਮਰ ਨੇ ਕਿਹਾ ਕਿ ਇਹ ਤੇਰਾ ਵਹਿਮ ਹੈ ਮੇਲੋ, ਪੜ੍ਹਨ ਲਿਖਣ ਦੀ ਕੋਈ ਉਮਰ ਨਹੀਂ ਹੁੰਦੀ। ਜੇ ਅਸੀਂ ਦਿਲੋਂ ਚਾਹੀਏ ਤਾਂ ਅਸੀਂ ਕੁਝ ਵੀ ਕਰ ਸਕਦੇ ਹਾਂ।
ਤੂੰ ਤਾਂ ਇਸ ਤਰ੍ਹਾਂ ਦੀ ਨਹੀਂ ਸੀ। ਮੇਰੀ ਸਹੇਲੀ ਮੇਲੋ ਕਦੇ ਵੀ ਹਾਰ ਮੰਨਣ ਵਾਲੀ ਨਹੀਂ ਸੀ। ਸਿਮਰ ਬੋਲੀ, ਮੇਰੀ ਗੱਲ ਧਿਆਨ ਨਾਲ ਸੁਣ। ਲੋਕ ਇੱਕ ਦਿਨ ਹੱਸਣਗੇ, ਦੂਜੇ ਦਿਨ ਬੋਲਣਗੇ ਤੇ ਤੀਸਰੇ ਦਿਨ ਭੁੱਲ ਜਾਣਗੇ। ਤੂੰ ਲੋਕਾਂ ਬਾਰੇ ਨਾ ਸੋਚ, ਤੂੰ ਹੁਣ ਜੋ ਕਰਨਾ ਚਾਹੁੰਦੀ ਹੈਂ, ਜੋ ਤੈਨੂੰ ਖੁਸ਼ੀ ਦੇਵੇ, ਤੂੰ ਉਹ ਕਰ। ਮੇਰੀ ਇੱਕ ਗੱਲ ਯਾਦ ਰੱਖੀਂ ਕਿ ਲੋਕਾਂ ਨੂੰ ਖੁਸ਼ ਕਰਦੇ-ਕਰਦੇ ਅਸੀਂ ਆਪਣੀ ਸਾਰੀ ਜ਼ਿੰਦਗੀ ਕੱਢ ਲੈਂਦੇ ਹਾਂ। ਗਲਤ ਕੰਮ ਕਰਨ ਵੇਲੇ ਸਾਨੂੰ ਸਮਾਜ ਅਤੇ ਲੋਕਾਂ ਦਾ ਡਰ ਹੋਣਾ ਚਾਹੀਦਾ ਹੈ, ਪਰ ਜੇ ਅਸੀਂ ਸਹੀ ਕੰਮ ਕਰਦੇ ਹਾਂ ਤਾਂ ਸਾਨੂੰ ਕਦੇ ਵੀ ਕਿਸੇ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਜਦੋਂ ਅਸੀਂ ਕਾਮਯਾਬ ਹੋ ਜਾਂਦੇ ਹਾਂ ਤਾਂ ਇਹ ਲੋਕ ਸਾਡੇ ਪਿੱਛੇ ਆਉਂਦੇ ਹਨ, ਪਰ ਪਹਿਲਾਂ ਹਰ ਕੋਈ ਰਾਹ ਦਾ ਰੋੜਾ ਬਣਦਾ ਹੈ। ਇਹਨਾਂ ਦੇ ਰਾਹ ਦੇ ਰੋੜਿਆਂ ਨੂੰ ਇੱਕ ਪਾਸੇ ਸੁੱਟ ਕੇ ਤੂੰ ਆਪਣੀ ਮੰਜ਼ਿਲ ਵੱਲ ਧਿਆਨ ਦੇ। ਮੈਂ ਤੇਰੀ ਹਰ ਸੰਭਵ ਮਦਦ ਕਰਾਂਗੀ। ਤੂੰ ਅੱਜ ਵੀ ਉਹ ਸਭ ਕੁਝ ਕਰ ਸਕਦੀ ਹੈ। ਹੋ ਸਕਦਾ ਹੈ ਪਹਿਲੀ ਵਾਰ ਦੇ ਵਿੱਚ ਤੈਨੂੰ ਸਫਲਤਾ ਨਾ ਮਿਲੇ, ਪਰ ਤੂੰ ਹਿੰਮਤ ਰੱਖ, ਮਿਹਨਤ ਕਰਦੀ ਰਹਿ, ਕਦੇ ਵੀ ਹਾਰ ਨਾ ਮੰਨੀਂ। ਸਫਲਤਾ ਤੇਰੇ ਕਦਮ ਜ਼ਰੂਰ ਚੁੰਮੇਗੀ। ਸਿਮਰ ਨੇ ਮੇਲੋ ਨੂੰ ਆਪਣਾ ਵਿਜ਼ਿਟਿੰਗ ਕਾਰਡ ਦਿੱਤਾ ਤੇ ਕਿਹਾ, ਤੈਨੂੰ ਜਦ ਵੀ ਆਪਣੀ ਪੜ੍ਹਾਈ ਸ਼ੁਰੂ ਕਰਨੀ ਹੋਵੇ, ਤੂੰ ਆ ਕੇ ਮੈਨੂੰ ਮਿਲ ਲਵੀਂ। ਮੈਂ ਤੇਰੇ ਵਾਸਤੇ ਕਾਲਜ ਦੇ ਵਿੱਚ ਸਪੈਸ਼ਲ ਕਲਾਸ ਦਾ ਇੰਤਜ਼ਾਮ ਕਰ ਦੇਵਾਂਗੀ। ਸਿਮਰ ਦੀਆਂ ਗੱਲਾਂ ਨੇ ਮੇਲੋ ਦੇ ਵਿੱਚ ਜਿਸ ਤਰ੍ਹਾਂ ਹਿੰਮਤ ਭਰ ਦਿੱਤੀ, ਉਸ ਨੂੰ ਇਸ ਤਰ੍ਹਾਂ ਲੱਗਾ ਕਿ ਉਸ ਨੂੰ ਕਿਸੇ ਨੇ ਗੂੜ੍ਹੀ ਨੀਂਦ ਤੋਂ ਉਠਾ ਦਿੱਤਾ ਹੋਵੇ। ਹੁਣ ਜਿਵੇਂ-ਜਿਵੇਂ ਉਹ ਆਪਣੇ ਘਰ ਵੱਲ ਜਾ ਰਹੀ ਸੀ, ਉਸ ਵਿੱਚ ਆਤਮ ਵਿਸ਼ਵਾਸ ਆ ਰਿਹਾ ਸੀ। ਉਸ ਨੂੰ ਲੱਗ ਰਿਹਾ ਸੀ ਕਿ ਹੁਣ ਉਹ ਆਪਣੇ ਪੂਰੇ ਸੁਪਨੇ ਕਰ ਸਕਦੀ ਹੈ। ਉਸ ਨੇ ਸੋਚਿਆ ਕਿ ਇਹ ਸਮਾਂ ਹੈ ਆਪਣੇ ਸੁਪਨਿਆਂ ਨੂੰ ਖੰਭ ਲਾਉਣ ਦਾ। ਇਹ ਸੋਚਦੇ-ਸੋਚਦੇ ਉਹ ਘਰ ਆਈ। ਉਸ ਨੇ ਵੇਖਿਆ ਕਿ ਪੁੱਤ ਤੇ ਨੂੰਹ ਘਰ ਆ ਚੁੱਕੇ ਸਨ। ਮੇਲੋ ਨੇ ਆਪਣੇ ਪੁੱਤ ਤੇ ਨੂੰਹ ਨਾਲ ਗੱਲ ਕਰਨ ਦੇ ਬਾਰੇ ਵਿੱਚ ਸੋਚਿਆ। ਸਾਰਿਆਂ ਨੂੰ ਆਪਣੇ ਕੋਲ ਬੁਲਾ ਲਿਆ ਤੇ ਕਿਹਾ, ਮੈਨੂੰ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ। ਜਦੋਂ ਸਾਰੇ ਇਕੱਠੇ ਹੋ ਗਏ ਤਾਂ ਮੇਲੋ ਨੇ ਬੜੇ ਪਿਆਰ ਨਾਲ ਕਿਹਾ ਕਿ ਮੇਰਾ ਜ਼ਿੰਦਗੀ ਦੇ ਵਿੱਚ ਪੜ੍ਹਨਾ ਬਹੁਤ ਵੱਡਾ ਸੁਪਨਾ ਸੀ, ਪਰ ਘਰ ਦੇ ਹਾਲਾਤਾਂ ਕਰਕੇ ਮੈਂ ਆਪਣਾ ਸੁਪਨਾ ਪੂਰਾ ਨਹੀਂ ਕਰ ਸਕੀ ਤੇ ਹੁਣ ਉਹ ਸਮਾਂ ਆ ਗਿਆ ਹੈ ਕਿ ਮੈਂ ਆਪਣਾ ਸੁਪਨਾ ਪੂਰਾ ਕਰਾਂ। ਉਸ ਦੀਆਂ ਗੱਲਾਂ ਸੁਣ ਕੇ ਉਸ ਦੇ ਨੂੰਹ ਪੁੱਤ ਉਸ 'ਤੇ ਹੱਸੇ ਅਤੇ ਉਸ ਨੂੰ ਗੁੱਸੇ ਵਿੱਚ ਕਹਿਣ ਲੱਗੇ ਕਿ ਮਾਂ, ਤੇਰਾ ਦਿਮਾਗ ਤਾਂ ਠੀਕ ਹੈ? ਤੂੰ ਇਹ ਕੀ ਗੱਲ ਕਰਦੀ ਐਂ? ਇਹ ਉਮਰ ਤੇਰੇ ਘਰ ਦੇ ਵਿੱਚ ਕੰਮ ਕਰਨ ਅਤੇ ਪੋਤੇ-ਪੋਤੀਆਂ ਨੂੰ ਖਿਡਾਉਣ ਦੀ ਹੈ ਅਤੇ ਤੂੰ ਪੜ੍ਹਨ ਦੀਆਂ ਗੱਲਾਂ ਕਰਦੀ ਹੈਂ। ਲੋਕ ਕੀ ਕਹਿਣਗੇ? ਤੂੰ ਇਸ ਬਾਰੇ ਸੋਚਿਆ ਹੈ? ਮੇਲੋ ਕਹਿਣ ਲੱਗੀ, ਪੁੱਤ, ਲੋਕਾਂ ਦਾ ਡਰ ਤਾਂ ਅਸੀਂ ਫਿਰ ਰੱਖੀਏ ਜੇ ਅਸੀਂ ਕੋਈ ਗਲਤ ਕੰਮ ਕਰੀਏ। ਮੈਂ ਤਾਂ ਸਿਰਫ਼ ਪੜ੍ਹਨ ਦੀ ਗੱਲ ਕੀਤੀ ਹੈ। ਘਰ ਦਾ ਸਾਰਾ ਕੰਮ ਕਰਨ ਤੋਂ ਬਾਅਦ ਮੈਂ ਵਿਹਲੀ ਹੁੰਦੀ ਹਾਂ। ਮੇਰਾ ਸਮਾਂ ਨਹੀਂ ਲੰਘਦਾ। ਤੁਹਾਡੇ ਪਾਪਾ ਦੇ ਜਾਣ ਤੋਂ ਬਾਅਦ ਮੈਂ ਬਿਲਕੁਲ ਇਕੱਲੀ ਹੋ ਗਈ ਹਾਂ। ਮੈਂ ਚਾਹੁੰਦੀ ਹਾਂ ਕਿ ਮੈਂ ਆਪਣਾ ਕੀਮਤੀ ਸਮਾਂ ਖ਼ਰਾਬ ਨਾ ਕਰਾਂ ਅਤੇ ਆਪਣੀ ਪੜ੍ਹਾਈ ਪੂਰੀ ਕਰਾਂ। ਉਸ ਦੀ ਨੂੰਹ ਕਹਿਣ ਲੱਗੀ, ਮੰਮੀ ਜੀ, ਤੁਸੀਂ ਹੋਸ਼ ਵਿੱਚ ਤਾਂ ਹੋ ਕਿ ਤੁਸੀਂ ਕੀ ਗੱਲਾਂ ਕਰ ਰਹੇ ਹੋ? ਸਾਡਾ ਵੀ ਇਸ ਸ਼ਹਿਰ ਵਿੱਚ ਕੋਈ ਸਟੇਟਸ ਹੈ। ਜੇ ਤੁਸੀਂ ਹੁਣ ਪੜ੍ਹਨ ਦੀਆਂ ਗੱਲਾਂ ਕਰੋਗੇ ਤਾਂ ਸਾਡਾ ਆਂਢ-ਗੁਆਂਢ ਤੇ ਸਾਡਾ ਫਰੈਂਡ ਸਰਕਲ ਤੁਹਾਡੇ 'ਤੇ ਹੱਸੇਗਾ। ਘੱਟੋ-ਘੱਟ ਤੁਹਾਨੂੰ ਸਾਡੇ ਸਟੇਟਸ ਦਾ ਖਿਆਲ ਰੱਖਣਾ ਚਾਹੀਦਾ ਹੈ। ਜਗੀਰ, ਉਸ ਦਾ ਛੋਟਾ ਪੁੱਤਰ, ਜੋ ਕਿ ਹੁਣ ਤੱਕ ਚੁੱਪ ਸੀ, ਬੋਲਿਆ, ਮਾਂ, ਤੁਸੀਂ ਹੋਸ਼ ਵਿੱਚ ਤਾਂ ਹੋ ਕਿ ਤੁਸੀਂ ਕੀ ਗੱਲ ਕਰ ਰਹੇ ਹੋ? ਤੁਹਾਨੂੰ ਪਤਾ ਹੈ ਇਸੇ ਸ਼ਹਿਰ ਵਿੱਚ ਮੇਰੇ ਸਹੁਰੇ ਵੀ ਨੇ, ਉੱਥੇ ਮੇਰੀ ਕੀ ਇੱਜ਼ਤ ਰਹਿ ਜਾਵੇਗੀ? ਤੇ ਮੇਰੇ ਦੋਸਤ, ਉਹ ਤਾਂ ਮੇਰੇ ਉੱਪਰ ਹੱਸਣਗੇ ਤੇ ਮੇਰਾ ਮਜ਼ਾਕ ਉਡਾਉਣਗੇ। ਮੇਲੋ ਦੀ ਛੋਟੀ ਨੂੰਹ ਵੀ ਕਿਹੜਾ ਚੁੱਪ ਰਹਿਣ ਵਾਲੀ ਸੀ। ਉਹ ਵੀ ਤਾਅਨਾ ਦਿੰਦਿਆਂ ਬੋਲੀ, ਮਾਂ ਜੀ, ਹੁਣੇ-ਹੁਣੇ ਪਿਤਾ ਜੀ ਦੀ ਮੌਤ ਹੋਈ ਹੈ ਅਤੇ ਤੁਹਾਨੂੰ ਇਹ ਸਭ ਕੁਝ ਕਰਨ ਦੀ ਕੀ ਸੁੱਝ ਰਹੀ ਹੈ? ਜੇ ਤੁਸੀਂ ਇਹ ਕਾਰਨਾਮੇ ਕਰਨੇ ਹੀ ਹਨ ਤਾਂ ਕਿਤੇ ਹੋਰ ਜਾ ਕੇ ਕਰੋ, ਇਸ ਘਰ ਵਿੱਚ ਇਹ ਕੁਝ ਨਹੀਂ ਚੱਲੇਗਾ। ਮੇਲੋ ਆਪਣੇ ਪੁੱਤਰ ਨੂੰਹ ਦੀਆਂ ਗੱਲਾਂ ਸੁਣ ਕੇ ਚੁੱਪਚਾਪ ਅੰਦਰੇ ਅੰਦਰ ਆਪਣਾ ਦੁੱਖ ਪੀ ਗਈ। ਉਸ ਨੂੰ ਗੁੱਸਾ ਤਾਂ ਬਹੁਤ ਆਇਆ, ਕਿਉਂਕਿ ਜਿਸ ਭਾਸ਼ਾ ਵਿੱਚ ਉਸ ਦੀਆਂ ਨੂੰਹਾਂ ਉਸ ਨਾਲ ਗੱਲਾਂ ਕਰ ਰਹੀਆਂ ਸੀ, ਉਸ ਦੇ ਪੁੱਤਰਾਂ ਨੇ ਇੱਕ ਵਾਰ ਵੀ ਉਹਨਾਂ ਨੂੰ ਟੋਕਣਾ ਸਹੀ ਨਹੀਂ ਸਮਝਿਆ। ਪਰ ਮੇਲੋ ਦੀ ਆਦਤ ਸੀ ਕਿ ਉਹ ਕਦੇ ਵੀ ਆਪਣੇ ਨੂੰਹ ਪੁੱਤਰਾਂ ਨਾਲ ਬਹਿਸ ਨਹੀਂ ਕਰਦੀ ਸੀ। ਉਹ ਚੁੱਪਚਾਪ ਉੱਥੋਂ ਚਲੀ ਗਈ। ਉਸ ਨੇ ਪੱਕਾ ਇਰਾਦਾ ਬਣਾ ਲਿਆ ਕਿ ਉਹ ਆਪਣੇ ਸੁਪਨੇ ਜ਼ਰੂਰ ਪੂਰੇ ਕਰੇਗੀ। ਜੇ ਉਹ ਇਸ ਵਾਰ ਵੀ ਚੁੱਪ ਰਹੀ ਤਾਂ ਪਹਿਲਾਂ ਵਾਲੀ ਜ਼ਿੰਦਗੀ ਵਾਂਗ ਇਸ ਵਾਰ ਵੀ ਦੱਬ ਕੇ ਰਹਿ ਜਾਏਗੀ। ਉਸ ਨੂੰ ਇਹ ਅਫ਼ਸੋਸ ਹੀ ਰਹਿ ਜਾਵੇਗਾ ਕਿ ਜ਼ਿੰਦਗੀ ਵਿੱਚ ਕਿਉਂ ਆਪਣੀਆਂ ਛੋਟੀਆਂ-ਛੋਟੀਆਂ ਖ਼ਵਾਹਿਸ਼ਾਂ ਨੂੰ ਪੂਰਾ ਨਾ ਕਰ ਸਕੀ। ਅਗਲੇ ਦਿਨ ਮੇਲੋ ਨੇ ਸੋਚ ਲਿਆ ਕਿ ਉਸ ਨੇ ਕੀ ਕਰਨਾ ਹੈ। ਅਗਲੇ ਦਿਨ ਜਦੋਂ ਸਾਰੇ ਆਪਣੇ-ਆਪਣੇ ਕੰਮਾਂ 'ਤੇ ਚਲੇ ਗਏ ਤਾਂ ਮੇਲੋ ਵੀ ਕਲਾਸ ਲਾਉਣ ਵਾਸਤੇ ਘਰੋਂ ਨਿਕਲੀ। ਕਲਾਸ ਵਿੱਚ ਜਾ ਕੇ ਉਹ ਸਿਮਰ ਨੂੰ ਮਿਲੀ। ਜਦੋਂ ਉਹ ਸਿਮਰ ਦੇ ਦਫ਼ਤਰ ਅੱਗੇ ਗਈ ਤਾਂ ਵੱਡੇ-ਵੱਡੇ ਅੱਖਰਾਂ ਵਿੱਚ ਲਿਖਿਆ ਹੋਇਆ ਸੀ, ਡਾਕਟਰ ਸਿਮਰ। ਉਹ ਮਨ ਹੀ ਮਨ ਵਿੱਚ ਸੋਚਣ ਲੱਗੀ ਕਿ ਸਿਮਰ ਕਿੰਨਾ ਮਾਣ ਮਹਿਸੂਸ ਕਰਦੀ ਹੋਵੇਗੀ ਆਪਣੇ ਨਾਮ ਉੱਪਰ। ਸਿਮਰ ਦੀਆਂ ਗੱਲਾਂ ਨੇ ਉਸ ਨੂੰ ਹੋਰ ਵੀ ਹੌਸਲੇ ਵਿੱਚ ਕਰ ਦਿੱਤਾ ਸੀ। ਉਸ ਨੇ ਗਾਰਡ ਨੂੰ ਕਿਹਾ ਕਿ ਉਹ ਸਿਮਰ ਨੂੰ ਮਿਲਣਾ ਚਾਹੁੰਦੀ ਹੈ। ਉਸ ਨੇ ਮੇਲੋ ਨੂੰ ਸਿਮਰ ਦੇ ਦਫ਼ਤਰ ਵਿੱਚ ਛੱਡ ਦਿੱਤਾ। ਮੇਲੋ ਨੇ ਸਿਮਰ ਨੂੰ ਕਿਹਾ ਕਿ ਉਹ ਘਰ ਦੇ ਹਾਲਾਤਾਂ ਕਰਕੇ ਹਰ ਰੋਜ਼ ਕਾਲਜ ਨਹੀਂ ਆ ਪਾਵੇਗੀ ਤਾਂ ਸਿਮਰ ਨੇ ਕਿਹਾ, ਇਹਦਾ ਹੱਲ ਵੀ ਹੈ। ਮੇਰੇ ਕੋਲ ਜਿਹੜੇ ਵਿਦਿਆਰਥੀ ਰੋਜ਼ ਕਲਾਸ ਨਹੀਂ ਅਟੈਂਡ ਕਰ ਸਕਦੇ, ਉਸ ਨੂੰ ਅਸੀਂ ਹਰ ਰੋਜ਼ ਵੀਡੀਓ 'ਤੇ ਲੈਕਚਰ ਭੇਜ ਦਿੰਦੇ ਹਾਂ।
ਕੱਲ੍ਹ ਤੋਂ ਹਰ ਰੋਜ਼ ਮੋਬਾਈਲ 'ਤੇ ਤੈਨੂੰ ਲੈਕਚਰ ਦੀ ਵੀਡੀਓ ਮਿਲ ਜਾਇਆ ਕਰੇਗੀ। ਮੇਲੋ, ਹੁਣ ਤੂੰ ਸਿਰਫ਼ ਕਲਾਸ ਦੇ ਵਿੱਚ ਪੇਪਰ ਦੇਣ ਹੀ ਆਇਆ ਕਰੇਂਗੀ। ਅਗਲੇ ਦਿਨ ਤੋਂ ਹੀ ਮੇਲੋ ਨੇ ਆਪਣੇ ਪੁੱਤਰਾਂ ਦੇ ਜਾਣ ਤੋਂ ਬਾਅਦ ਆਪਣੀ ਪੜ੍ਹਾਈ ਸ਼ੁਰੂ ਕਰ ਦਿੱਤੀ। ਪੜ੍ਹਾਈ ਦੀ ਸ਼ੌਕੀਨ ਮੇਲੋ ਰਾਤ ਨੂੰ ਵੀ ਆਪਣੇ ਪੜ੍ਹਨ ਦੇ ਵਾਸਤੇ 2 ਘੰਟੇ ਦਾ ਸਮਾਂ ਜ਼ਰੂਰ ਕੱਢ ਲੈਂਦੀ ਸੀ। ਦੋਹਾਂ ਨੂੰਹਾਂ ਨੂੰ ਕਦੇ-ਕਦੇ ਸ਼ੱਕ ਹੁੰਦਾ ਸੀ ਕਿ ਮੰਮੀ ਹੁਣ ਮੋਬਾਈਲ 'ਤੇ ਜ਼ਿਆਦਾ ਹੀ ਸਮਾਂ ਗੁਜ਼ਾਰਦੀ ਹੈ ਅਤੇ ਕਿਤੇ ਆਉਂਦੀ ਜਾਂਦੀ ਵੀ ਨਹੀਂ। ਪਰ ਉਸ ਨੇ ਕੋਈ ਬਹੁਤਾ ਧਿਆਨ ਨਾ ਦਿੱਤਾ ਅਤੇ ਗੱਲ ਰਫ਼ਾ-ਦਫ਼ਾ ਹੋ ਗਈ। ਦੂਜੇ ਪਾਸੇ ਕਦੇ-ਕਦੇ ਮੇਲੋ ਆਪਣੀ ਸਹੇਲੀ ਸਿਮਰ ਕੋਲ ਆਪਣੀ ਪੜ੍ਹਾਈ ਦੇ ਵਿਸ਼ੇ ਵਿੱਚ ਜਾਣਕਾਰੀ ਲੈਣ ਜਾਂਦੀ ਰਹੀ। ਪੜ੍ਹਾਈ ਕਰਦੇ-ਕਰਦੇ ਮੇਲੋ ਦਾ ਆਤਮ ਵਿਸ਼ਵਾਸ ਵਾਪਸ ਆ ਗਿਆ ਸੀ। ਸਮਾਂ ਹੌਲੀ-ਹੌਲੀ ਗੁਜ਼ਰਨ ਲੱਗਾ ਤੇ ਵੇਖਦੇ ਹੀ ਵੇਖਦੇ 2 ਸਾਲ ਗੁਜ਼ਰ ਗਏ। ਅੱਜ ਮੇਲੋ ਕੁਝ ਬੇਚੈਨ ਸੀ ਕਿਉਂਕਿ ਅੱਜ ਉਸ ਦੇ ਪੇਪਰਾਂ ਦਾ ਰਿਜ਼ਲਟ ਆਉਣਾ ਸੀ। ਰਸੋਈ ਦਾ ਕੰਮ ਕਰਕੇ ਮੇਲੋ ਸੋਚ ਰਹੀ ਸੀ ਕਿ ਇੰਨੇ ਸਮੇਂ ਸਿਮਰ ਦਾ ਫੋਨ ਹੀ ਆ ਗਿਆ। "ਮੇਲੋ, ਤੂੰ ਅੱਜ ਦਾ ਅਖ਼ਬਾਰ ਪੜ੍ਹਿਆ? ਤੂੰ ਤਾਂ ਕਮਾਲ ਕਰ ਦਿੱਤੀ। ਤੂੰ ਤਾਂ ਪੂਰੇ ਜ਼ਿਲ੍ਹੇ ਵਿੱਚ ਪਹਿਲਾ ਸਥਾਨ ਹਾਸਿਲ ਕੀਤਾ ਹੈ। ਮੇਲੋ, ਤੂੰ ਨਾ ਹੋਰ ਔਰਤਾਂ ਵਾਸਤੇ ਇੱਕ ਮਿਸਾਲ ਖੜ੍ਹੀ ਕਰ ਦਿੱਤੀ ਹੈ।" ਮੇਲੋ ਨੇ ਉਸੇ ਵੇਲੇ ਜਾ ਕੇ ਅਖ਼ਬਾਰ ਵੇਖਿਆ ਤੇ ਅਖ਼ਬਾਰ ਦੇ ਪਹਿਲੇ ਪੰਨੇ ਉੱਪਰ ਉਸ ਦੀ ਫੋਟੋ ਦੇ ਨਾਲ ਹੈੱਡਲਾਈਨ ਲਿਖੀ ਹੋਈ ਸੀ ਕਿ ਪੜ੍ਹਾਈ ਲਿਖਾਈ ਦੀ ਕੋਈ ਉਮਰ ਨਹੀਂ ਹੁੰਦੀ, ਤੁਸੀਂ ਚਾਹੋ ਕਿਸੇ ਉਮਰ ਵਿੱਚ ਪੜ੍ਹ ਸਕਦੇ ਹੋ। ਇਸ ਤਰ੍ਹਾਂ ਦੀ ਮਿਸਾਲ ਬਣਾਉਣ ਦੇ ਵਿੱਚ ਯੋਗਦਾਨ ਦਿੱਤਾ ਹੈ 50 ਸਾਲ ਦੀ ਮੇਲੋ ਨੇ। ਅਖ਼ਬਾਰ ਵਿੱਚ ਆਪਣਾ ਨਾਮ ਅਤੇ ਫੋਟੋ ਦੇਖ ਕੇ ਉਹ ਫੁੱਲੀ ਨਹੀਂ ਸਮਾ ਰਹੀ ਸੀ। ਅੱਜ ਉਸ ਨੂੰ ਆਪਣੇ ਮਨ ਵਿੱਚ ਪੂਰੀ ਤਰ੍ਹਾਂ ਸੰਤੁਸ਼ਟੀ ਮਹਿਸੂਸ ਹੋ ਰਹੀ ਸੀ, ਜੋ ਅੱਜ ਤੱਕ ਉਸ ਨੇ ਕਦੇ ਵੀ ਮਹਿਸੂਸ ਨਹੀਂ ਕੀਤੀ ਸੀ। ਉਹ ਆਪਣੇ ਮਨ ਹੀ ਮਨ ਵਿੱਚ ਸੋਚ ਰਹੀ ਸੀ ਕਿ ਜਦੋਂ ਉਸ ਦੇ ਨੂੰਹ ਪੁੱਤ ਘਰ ਆਉਣਗੇ ਤਾਂ ਅਖ਼ਬਾਰ ਵਿੱਚ ਉਸ ਦੀ ਫੋਟੋ ਵੇਖ ਕੇ ਕੀ ਮਹਿਸੂਸ ਕਰਨਗੇ। ਉਸ ਨੇ ਪੂਰਾ ਦਿਨ ਮਸਾਂ ਕੱਢਿਆ। ਸ਼ਾਮ ਨੂੰ ਜਦੋਂ ਉਸ ਦੇ ਨੂੰਹ ਪੁੱਤਰ ਘਰ ਆਏ ਤਾਂ ਮੇਲੋ ਨੇ ਬੜੀ ਖੁਸ਼ੀ-ਖੁਸ਼ੀ ਅਖ਼ਬਾਰ ਉਹਨਾਂ ਦੇ ਅੱਗੇ ਰੱਖ ਦਿੱਤਾ। ਵੱਡੇ ਪੁੱਤਰ ਰਵਿੰਦਰ ਨੇ ਜਦ ਅਖ਼ਬਾਰ ਵੇਖਿਆ ਤਾਂ ਉਸ ਨੂੰ ਬਹੁਤ ਗੁੱਸਾ ਆ ਗਿਆ ਅਤੇ ਆਪਣੀ ਮਾਂ ਨੂੰ ਕਹਿਣ ਲੱਗਾ ਕਿ ਮਾਂ, ਇਹ ਸਭ ਕੁਝ ਕਰਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਅਸੀਂ ਪਹਿਲਾਂ ਵੀ ਤੁਹਾਨੂੰ ਇਹ ਗੱਲ ਕਹੀ ਸੀ ਕਿ ਇਹ ਡਰਾਮਾ ਕਰਨ ਦੀ ਕੋਈ ਲੋੜ ਨਹੀਂ। ਜੇ ਤੁਸੀਂ ਇਹ ਡਰਾਮਾ ਕਰਨਾ ਹੀ ਸੀ ਤਾਂ ਕਿਤੇ ਹੋਰ ਜਾ ਕੇ ਕਰਦੇ। ਫਿਰ ਵੱਡੀ ਨੂੰਹ ਬੋਲੀ, ਅੱਛਾ, ਤਾਂ ਮੈਂ ਸੋਚ ਰਹੀ ਸੀ ਕਿ ਮੰਮੀ ਅੱਜ-ਕੱਲ੍ਹ ਸਾਰਾ ਦਿਨ ਫੋਨ 'ਤੇ ਕਿਉਂ ਬੈਠੇ ਰਹਿੰਦੇ ਨੇ।
ਇਹਨਾਂ ਨੇ ਆਖਰ ਆਪਣੀ ਜਿੱਦ ਪੁਗਾ ਹੀ ਲਈ। ਇਹਨਾਂ ਨੇ ਸਾਡੇ ਸਟੇਟਸ ਬਾਰੇ ਕੁਝ ਵੀ ਨਹੀਂ ਸੋਚਿਆ। ਮੇਲੋ ਆਪਣੀ ਨੂੰਹ ਨੂੰ ਕਹਿਣ ਲੱਗੀ, "ਧੀਏ, ਜ਼ਰਾ ਤਮੀਜ਼ ਨਾਲ ਗੱਲ ਕਰ। ਇਹ ਕਿਸ ਤਰ੍ਹਾਂ ਦਾ ਤਰੀਕਾ ਹੈ ਆਪਣੀ ਸੱਸ ਨਾਲ ਗੱਲ ਕਰਨ ਦਾ?" ਮੇਲੋ ਨੇ ਆਪਣੀ ਨੂੰਹ ਨੂੰ ਕਿਹਾ, "ਜਦੋਂ ਮੈਂ ਪੜ੍ਹੀ ਲਿਖੀ ਨਹੀਂ ਸੀ ਤਾਂ ਮੈਨੂੰ ਅਨਪੜ੍ਹ ਗਵਾਰ ਕਹਿੰਦੀ ਸੀ ਤੇ ਇਸ ਗੱਲ ਦੇ ਉੱਪਰ ਮੈਨੂੰ ਤਾਅਨੇ ਮਿਹਣੇ ਵੀ ਦਿੰਦੀ ਸੀ। ਹੁਣ ਜਦੋਂ ਮੈਂ ਪੜ੍ਹਾਈ ਕਰ ਰਹੀ ਹਾਂ ਤਾਂ ਤੁਹਾਨੂੰ ਫਿਰ ਵੀ ਦਿੱਕਤ ਹੈ, ਤੁਹਾਨੂੰ ਸ਼ਰਮਿੰਦਗੀ ਮਹਿਸੂਸ ਹੋ ਰਹੀ ਹੈ। ਮੈਂ ਕੋਈ ਗਲਤ ਕੰਮ ਨਹੀਂ ਕੀਤਾ। ਮੇਰੀ ਪੜ੍ਹਾਈ ਲਿਖਾਈ ਤਾਂ ਤੁਹਾਨੂੰ ਡਰਾਮਾ ਲੱਗ ਰਹੀ ਹੈ। ਤੁਸੀਂ ਦੋਵੇਂ ਨੌਕਰੀ ਕਰਨ ਚਲੀਆਂ ਜਾਂਦੀਆਂ ਹੋ ਤੇ ਮੈਂ ਪੂਰਾ ਘਰ ਸਾਂਭਦੀ ਹਾਂ ਅਤੇ ਉਹਦੇ ਨਾਲ-ਨਾਲ ਮੈਂ ਸਮਾਂ ਕੱਢ ਕੇ ਪੜ੍ਹਾਈ ਕੀਤੀ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਇਸ ਨਾਲ ਤੁਹਾਡਾ ਸਟੇਟਸ ਖਰਾਬ ਹੋਇਆ ਹੈ ਤਾਂ ਤੁਸੀਂ ਆਪਣੇ ਸਟੇਟਸ ਦਾ ਧਿਆਨ ਰੱਖੋ। ਮੈਂ ਕਿੰਨੇ ਸਮੇਂ ਤੋਂ ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦੀ ਸੀ, ਪਰ ਵਿਆਹ ਤੋਂ ਬਾਅਦ ਜਦੋਂ ਮੈਂ 10ਵੀਂ ਪਾਸ ਕੀਤੀ ਤਾਂ ਜਿਹੜੇ ਪੁੱਤਰ ਮੇਰੇ ਖੜ੍ਹੇ ਸਾਹਮਣੇ ਅੱਜ ਮੈਨੂੰ ਸਿੱਖਿਆ ਦੇ ਰਹੇ ਨੇ, ਇਹਨਾਂ ਦੇ ਪਾਲਣ ਪੋਸ਼ਣ ਅਤੇ ਪੜ੍ਹਾਈ ਕਰਕੇ ਮੈਂ ਆਪਣੇ ਸੁਪਨੇ ਮਾਰੇ ਅਤੇ ਇਹਨਾਂ ਨੂੰ ਪੜ੍ਹਾਉਣ ਲਿਖਾਉਣ ਲਈ ਮੈਂ ਆਪਣੀ ਪੜ੍ਹਾਈ ਛੱਡੀ ਸੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਮੇਰੇ ਬਾਕੀ ਰਹਿੰਦੇ ਸੁਪਨੇ ਮੈਂ ਆਪਣੀ ਔਲਾਦ ਵਿੱਚ ਪੂਰੇ ਕਰਾਂਗੀ। ਪਰ ਇਸ ਦਾ ਮੈਨੂੰ ਕੀ ਸਿਲਾ ਦਿੱਤਾ ਹੈ ਤੁਸੀਂ? ਅੱਜ ਮੈਨੂੰ ਲੱਗਦਾ ਸੀ ਕਿ ਮੇਰੀ ਜਿੱਤ ਹੋ ਗਈ, ਪਰ ਇਸ ਗੱਲ ਦਾ ਅਹਿਸਾਸ ਮੈਨੂੰ ਹੁਣ ਹੋਇਆ ਕਿ ਮੈਂ ਕਿੰਨੀ ਵੱਡੀ ਗਲਤੀ ਕੀਤੀ ਸੀ, ਆਪਣੀ ਔਲਾਦ ਦੇ ਪਿੱਛੇ ਆਪਣੇ ਸੁਪਨਿਆਂ ਨੂੰ ਭੁੱਲ ਗਈ। ਫਿਰ ਮੇਲੋ ਬੋਲੀ, "ਬਹੁਤ ਹੋ ਗਿਆ, ਹੁਣ ਮੈਂ ਇਸ ਤੋਂ ਅੱਗੇ ਵੀ ਪੜ੍ਹਾਂਗੀ।" ਇੰਨੇ ਵਿੱਚ ਮੇਲੋ ਦਾ ਛੋਟਾ ਮੁੰਡਾ ਗੁੱਸੇ ਵਿੱਚ ਬੋਲਿਆ, "ਜੇ ਇਹ ਕੰਮ ਕਰਨੇ ਹਨ ਤਾਂ ਤੁਸੀਂ ਕਿਤੇ ਹੋਰ ਜਾ ਕੇ ਰਹੋ। ਇਹ ਤਮਾਸ਼ਾ ਅਸੀਂ ਰੋਜ਼ ਬਰਦਾਸ਼ਤ ਨਹੀਂ ਕਰ ਸਕਦੇ।" ਅਗਲੇ ਦਿਨ ਕੁਝ ਨਿਊਜ਼ ਰਿਪੋਰਟਰ ਮੇਲੋ ਦੇ ਘਰ ਆ ਗਏ ਅਤੇ ਮੇਲੋ ਨੂੰ ਪੁੱਛਣ ਲੱਗੇ ਕਿ ਇਸ ਦੇ ਬਾਅਦ ਹੁਣ ਤੁਸੀਂ ਕੀ ਕਰਨ ਦੀ ਸੋਚ ਰਹੇ ਹੋ? ਮੇਲੋ ਨੇ ਉੱਤਰ ਦਿੱਤਾ ਕਿ ਮੈਂ ਇਸ ਤੋਂ ਅੱਗੇ ਹੁਣ ਕਾਲਜ ਦੀ ਪੜ੍ਹਾਈ ਸ਼ੁਰੂ ਕਰਾਂਗੀ ਅਤੇ ਨਾਲ ਹੀ ਮੈਂ ਆਪਣਾ ਟਿਊਸ਼ਨ ਸੈਂਟਰ ਵੀ ਖੋਲ੍ਹਾਂਗੀ। ਉਸ ਦਿਨ ਐਤਵਾਰ ਸੀ, ਇਸ ਕਰਕੇ ਪੁੱਤਰ ਅਤੇ ਨੂੰਹਾਂ ਵੀ ਘਰ ਸਨ ਅਤੇ ਆਪਣੀ ਮਾਂ ਨੂੰ ਇੰਟਰਵਿਊ ਦਿੰਦੇ ਵੇਖ ਕੇ ਅੰਦਰ ਹੀ ਅੰਦਰ ਗੁੱਸੇ ਵਿੱਚ ਉਬਲ ਰਹੇ ਸਨ, ਪਰ ਨਿਊਜ਼ ਰਿਪੋਰਟਰਾਂ ਦੇ ਸਾਹਮਣੇ ਉਹ ਕੁਝ ਨਾ ਬੋਲੇ। ਜਿਵੇਂ ਹੀ ਨਿਊਜ਼ ਵਾਲੇ ਗਏ ਤਾਂ ਉਹ ਆਪਣੀ ਮਾਂ ਦੇ ਉੱਪਰ ਭੜਕ ਗਏ ਕਿ ਇਹ ਤਮਾਸ਼ਾ ਹੋਰ ਕਿੰਨੇ ਦਿਨ ਚੱਲਣ ਵਾਲਾ ਹੈ। ਮੇਲੋ ਦਾ ਵੱਡਾ ਪੁੱਤਰ ਰਵਿੰਦਰ ਬੋਲਿਆ ਤਾਂ ਮੇਲੋ ਨੇ ਜਵਾਬ ਨਹੀਂ ਦਿੱਤਾ। ਨੂੰਹ ਨੇ ਬੜੀ ਹੈਰਾਨੀ ਨਾਲ ਵੇਖਿਆ ਅਤੇ ਸੋਚਿਆ ਕਿ ਮੰਮੀ ਜੀ ਐਨੀ ਜਲਦੀ ਕਿਸ ਤਰ੍ਹਾਂ ਮੰਨ ਗਏ।
ਪਰ ਮੇਲੋ ਨੇ ਹਜੇ ਆਪਣੀ ਗੱਲ ਪੂਰੀ ਨਹੀਂ ਕੀਤੀ ਸੀ। ਉਸ ਤੋਂ ਬਾਅਦ ਮੇਲੋ ਬੋਲੀ, "ਪੁੱਤਰ, ਤੁਸੀਂ ਰਾਤੀਂ ਮੈਨੂੰ ਕਿਹਾ ਸੀ ਕਿ ਹੁਣ ਇਹ ਤੁਹਾਡੇ ਕੋਲ ਬਰਦਾਸ਼ਤ ਨਹੀਂ ਹੁੰਦਾ। ਜੇ ਮੈਂ ਇਹ ਕੁਝ ਕਰਨਾ ਹੈ ਤਾਂ ਮੈਂ ਕਿਤੇ ਹੋਰ ਜਾ ਕੇ ਰਹਾਂ। ਇਸ ਲਈ ਮੈਂ ਇਹ ਫੈਸਲਾ ਕੀਤਾ ਹੈ ਕਿ ਜੇ ਜਾਣਾ ਹੀ ਹੈ ਤਾਂ ਤੁਸੀਂ ਲੋਕ ਘਰ ਛੱਡ ਕੇ ਜਾ ਸਕਦੇ ਹੋ, ਮੈਂ ਨਹੀਂ, ਕਿਉਂਕਿ ਮੇਰਾ ਘਰ ਹੈ ਤੇ 10 ਦਿਨ ਦੇ ਅੰਦਰ-ਅੰਦਰ ਮੈਂ ਇਸ ਘਰ ਦੇ ਵਿੱਚ ਇੱਕ ਟਿਊਸ਼ਨ ਸੈਂਟਰ ਖੋਲ੍ਹਣ ਵਾਲੀ ਹਾਂ। ਇਸ ਲਈ ਜਿੰਨੀ ਜਲਦੀ ਹੋ ਸਕੇ ਆਪਣਾ ਇੰਤਜ਼ਾਮ ਕਿਤੇ ਹੋਰ ਕਰ ਲਵੋ।" ਮੇਲੋ ਆਪਣੇ ਪੁੱਤਰ ਰਵਿੰਦਰ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਇਹ ਗੱਲ ਕਰ ਰਹੀ ਸੀ। ਮੇਲੋ ਦੀ ਇਹ ਗੱਲ ਸੁਣ ਕੇ ਉਸ ਦੀਆਂ ਨੂੰਹਾਂ ਅਤੇ ਪੁੱਤਰ ਹੈਰਾਨ ਰਹਿ ਗਏ ਕਿ ਉਹਨਾਂ ਦੀ ਮਾਂ ਦੇ ਵਿੱਚ ਇੰਨਾ ਆਤਮ ਵਿਸ਼ਵਾਸ ਕਿੱਥੋਂ ਜਾਗ ਪਿਆ। ਵੱਡੀ ਨੂੰਹ ਕੁਝ ਬੋਲਣ ਹੀ ਵਾਲੀ ਸੀ ਕਿ ਮੇਲੋ ਬੋਲੀ, "ਧੀਏ, ਹਜੇ ਮੇਰੀ ਗੱਲ ਖ਼ਤਮ ਨਹੀਂ ਹੋਈ। ਰੋਜ਼-ਰੋਜ਼ ਜ਼ਿੱਲਤ ਭਰੀ ਜ਼ਿੰਦਗੀ ਜੀਣ ਨਾਲੋਂ ਤਾਂ ਚੰਗਾ ਹੈ ਕਿ ਮੈਂ ਆਤਮ ਨਿਰਭਰ ਬਣ ਕੇ ਇਕੱਲੀ ਰਹਾਂ, ਆਤਮ ਵਿਸ਼ਵਾਸ ਦੇ ਨਾਲ ਰਹਿੰਦੀ ਜ਼ਿੰਦਗੀ ਬਤੀਤ ਕਰਾਂ।" ਇਹ ਸੁਣ ਕੇ ਮੇਲੋ ਦੀਆਂ ਨੂੰਹਾਂ ਅਤੇ ਪੁੱਤਰ ਹੈਰਾਨ ਰਹਿ ਗਏ। ਇਹ ਘਰ ਮੇਲੋ ਦੇ ਨਾਮ 'ਤੇ ਸੀ। ਤੇ ਮੇਲੋ ਦਾ ਫੈਸਲਾ ਸੁਣ ਕੇ ਆਪਣੇ ਕਮਰੇ ਵਿੱਚ ਚਲੀ ਗਈ। ਅਗਲੇ ਦਿਨ ਹੀ ਘਰ ਦੇ ਬਾਹਰ ਇੱਕ ਵੱਡਾ ਸਾਰਾ ਬੋਰਡ ਲਗਾ ਦਿੱਤਾ। ਘਰ ਦੇ ਉੱਪਰ ਵੱਡੇ-ਵੱਡੇ ਅੱਖਰਾਂ ਦੇ ਨਾਲ ਲਿਖਿਆ ਹੋਇਆ ਸੀ, ਮੇਲੋ ਦਾ ਟਿਊਸ਼ਨ ਸੈਂਟਰ।